ਨਮਕ ਦੇ ਡੱਬੇ ਵਿੱਚ ਪਾ ਦਿਓ ਇਹ ਇੱਕ ਚੀਜ਼, ਪੈਸੇ ਗਿਣਦੇ ਗਿਣਦੇ ਥੱਕ ਜਾਓਗੇ। ਘਰ ਦੇ ਨਮਕ ਵਾਲੇ ਡੱਬੇ ਵਿੱਚ ਚੁੱਪਚਾਪ ਰੱਖ ਦਿਓ ਇਹ ਚੀਜ਼ਾਂ। ਮਾਤਾ ਲਕਸ਼ਮੀ ਦੇ ਆਸ਼ੀਰਵਾਦ ਨਾਲ ਤੁਹਾਡੀ ਜ਼ਿੰਦਗੀ ਵਿੱਚ ਹੋਵੇਗੀ ਧਨ ਦੀ ਵਰਖਾ ਤੇ ਬਣ ਜਾਓਗੇ ਤੁਸੀਂ ਧਨਵਾਨ। ਦੋਸਤੋ, ਜੇਕਰ ਤੁਸੀਂ ਆਪਣੇ ਘਰ ਵਿੱਚ ਨਮਕ ਦਾ ਡੱਬਾ ਅਲੱਗ ਤੋਂ ਰੱਖਿਆ ਹੈ ਜਾਂ ਨਹੀਂ ਰੱਖਿਆ ਹੈ ਤਾਂ ਜ਼ਰਾ ਸੋਚੋ, ਕਿਉਂਕਿ ਜੇਕਰ ਤੁਹਾਡੇ ਕੋਲ ਅਲੱਗ ਤੋਂ ਇੱਕ ਨਮਕ ਵਾਲਾ ਡੱਬਾ ਨਹੀਂ ਹੈ ਤਾਂ ਅੱਜ ਹੀ ਇਸ ਡੱਬੇ ਨੂੰ ਲੈ ਆਓ ਜਿਸ ਵਿੱਚ ਤੁਸੀਂ ਨਮਕ ਭਰਨਾ ਹੋਵੇਗਾ, ਕਿਉਂਕਿ ਇਸ ਉਪਾਅ ਬਾਰੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਉਸ ਉਪਾਅ ਨਾਲ ਸਿਰਫ ਇੰਨਾ ਕਰਨਾ ਹੈ ਕਿ ਨਮਕ ਦੇ ਡੱਬੇ ਵਿੱਚ ਇਹ ਚੀਜ਼ਾਂ ਲੁਕੋ ਕੇ ਰੱਖਣੀਆਂ ਹਨ, ਜਿਸ ਬਾਰੇ ਤੰਤਰ ਸ਼ਾਸਤਰ ਵਿੱਚ ਲਿਖਿਆ ਹੋਇਆ ਹੈ ਕਿ ਜਿਵੇਂ ਹੀ ਤੁਸੀਂ ਇਹ ਚੀਜ਼ਾਂ ਨਮਕ ਦੇ ਡੱਬੇ ਵਿੱਚ ਲੁਕੋ ਕੇ ਰੱਖੋਗੇ ਤਾਂ ਨਾ ਸਿਰਫ ਜਨਮ ਜਮਾਂਤਰ ਦੀ ਗਰੀਬੀ, ਮੁਸ਼ਕਲਾਂ ਤੋਂ ਮੁਕਤੀ ਮਿਲ ਜਾਵੇਗੀ, ਬਲਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ, ਖੁਸ਼ਹਾਲੀ, ਧਨ ਤੇ ਦੌਲਤ ਦੀ ਵਰਖਾ ਹੋਵੇਗੀ। ਇੱਕ ਵਾਰ ਚੰਗੀ ਤਰ੍ਹਾਂ ਸਮਝ ਲਓ ਕਿ ਇੱਕ ਵਿਅਕਤੀ ਦੇ ਘਰ 'ਚ ਜੋ ਨਮਕ ਦਾ ਡੱਬਾ ਹੁੰਦਾ ਹੈ, ਉਹ ਸਿੱਧੇ ਸਿੱਧੇ ਉਸ ਵਿਅਕਤੀ ਦੀ ਆਰਥਿਕ ਸਥਿਤੀ ਨਾਲ ਸੰਬੰਧਿਤ ਹੈ। ਜੋਤਿਸ਼ ਸ਼ਾਸਤਰ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਕਿਸੇ ਘਰ 'ਚ ਨਮਕ ਦਾ ਡੱਬਾ ਖਾਲੀ ਹੋ ਜਾਂਦਾ ਹੈ ਤਾਂ ਇਸ ਦਾ ਉਸ ਘਰ ਦੀ ਹਾਲਤ 'ਤੇ ਬਹੁਤ ਵੱਡਾ ਅਸਰ ਪੈਂਦਾ ਹੈ। ਘਰ 'ਚ ਵਾਸਤੂ ਦੋਸ਼ ਵੀ ਪੈਦਾ ਹੋਣ ਲੱਗਦਾ ਹੈ। ਨਮਕ ਦੇ ਨਾਲ ਕੀਤੀ ਗਈ ਲਾਪਰਵਾਹੀ ਤੁਹਾਨੂੰ ਗਰੀਬੀ ਵਰਗੀ ਹਾਲਾਤ ਵਿੱਚ ਲਿਜਾ ਸਕਦੀ ਹੈ। ਜੇਕਰ ਤੁਸੀਂ ਨਮਕ ਨੂੰ ਲੈ ਕੇ ਸਾਵਧਾਨੀ ਨਹੀਂ ਵਰਤਦੇ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਦੂਜੇ ਪਾਸੇ ਜੇਕਰ ਤੁਸੀਂ ਨਮਕ ਨੂੰ ਲੈ ਕੇ ਇਹ ਉਪਾਅ ਕਰਦੇ ਹੋ ਤਾਂ ਤੁਹਾਡੀ ਤਿਜੋਰੀ ਹਮੇਸ਼ਾ ਧਨ ਨਾਲ ਭਰੀ ਰਹੇਗੀ ਤੇ ਤੁਹਾਡੇ ਉੱਪਰ ਧਨ ਦੀ ਵਰਖਾ ਹੋਵੇਗੀ ਤੇ ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਵੀ ਪੈਸੇ 'ਚ ਰਾਜ ਕਰਨਗੀਆਂ। ਤਾਂ ਅੱਜ ਹੀ ਇਹ ਵੀਡੀਓ ਤੁਹਾਡੇ ਲਈ ਬੇਹੱਦ ਹੀ ਖਾਸ ਹੋਣ ਵਾਲੀ ਹੈ। ਜੇਕਰ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਆਪਣੀ ਜ਼ਿੰਦਗੀ 'ਚ ਗਰੀਬੀ, ਦੁੱਖ ਤੇ ਮੁਸ਼ਕਲਾਂ ਨੂੰ ਹਮੇਸ਼ਾ ਲਈ ਦੂਰ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਆਖਿਰ ਤੱਕ ਧਿਆਨ ਨਾਲ ਜ਼ਰੂਰ ਦੇਖਣਾ। ਕੀ ਤੁਸੀਂ ਜਾਣਦੇ ਹੋ ਕਿ ਨਮਕ ਜੋ ਕਿ ਹਰ ਘਰ ਵਿੱਚ ਹੁੰਦਾ ਹੈ, ਉਸ ਵਿੱਚ ਕਈ ਅਦਭੁਤ ਸ਼ਕਤੀਆਂ ਹੁੰਦੀਆਂ ਹਨ, ਜਿਨ੍ਹਾਂ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਨ ਤੇ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਬਣੀ ਰਹਿੰਦੀ ਹੈ। ਪਰ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਨਾਂ ਤਰੀਕਿਆਂ ਨੂੰ ਕਿਸ ਸਮੇਂ ਤੇ ਕਿਸ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ। ਤਾਂ ਚਲੋ ਜਾਣਦੇ ਹਾਂ ਇਹ ਖਾਸ ਉਪਾਅ ਜਾਂ ਤਰੀਕਿਆਂ ਬਾਰੇ, ਜਿਸ ਦੀ ਮਦਦ ਨਾਲ ਤੁਸੀਂ ਆਪਣੀ ਕਿਸਮਤ ਨੂੰ ਬਦਲ ਸਕਦੇ ਹੋ ਤੇ ਅਪਾਰ ਧਨ ਸੰਪਤੀ ਦੇ ਮਾਲਕ ਬਣ ਸਕਦੇ ਹੋ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੋਸਤੋ, ਜਿਵੇਂ ਇੱਕ ਮਨੁੱਖ ਦੀ ਜ਼ਿੰਦਗੀ ਵਿੱਚ ਉਸਦੇ ਖਾਣੇ ਦਾ ਸਵਾਦ ਤੋਂ ਬਿਨਾਂ ਅਧੂਰਾ, ਨਮਕ ਤੋਂ ਬਿਨਾਂ ਅਧੂਰਾ ਹੁੰਦਾ ਹੈ, ਉਵੇਂ ਹੀ ਮਨੁੱਖ ਦੀ ਜ਼ਿੰਦਗੀ ਵੀ ਨਮਕ ਦੇ ਬਿਨਾਂ ਅਧੂਰੀ ਮੰਨੀ ਜਾਂਦੀ ਹੈ, ਕਿਉਂਕਿ ਨਮਕ ਨਾ ਸਿਰਫ ਘਰ ਦੇ ਵਾਸਤੂ ਨਾਲ ਸੰਬੰਧ ਰੱਖਦਾ ਹੈ, ਬਲਕਿ ਇਹ ਇੱਕ ਵਿਅਕਤੀ ਦੀ ਆਰਥਿਕ ਸਥਿਤੀ ਨੂੰ ਵੀ ਦਰਸਾਉਂਦਾ ਹੈ। ਇੱਥੋਂ ਤੱਕ ਕਿ ਵੇਦ ਪੁਰਾਣਾਂ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਜੇਕਰ ਕਿਸੇ ਦਾ ਨਮਕ ਦਾ ਡੱਬਾ ਖਾਲੀ ਰਹਿੰਦਾ ਹੈ ਤਾਂ ਉਸ ਘਰ 'ਚ ਬਰਕਤ ਨਹੀਂ ਹੁੰਦੀ, ਉਸ ਘਰ ਦੀ ਤਰੱਕੀ ਕਦੇ ਨਹੀਂ ਹੁੰਦੀ। ਤੇ ਜਿਸ ਘਰ ਵਿੱਚ ਨਮਕ ਦਾ ਸਹੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ, ਉਸ ਘਰ ਵਿੱਚ ਬਰਕਤ ਵੀ ਹੁੰਦੀ ਹੈ, ਤਰੱਕੀ ਵੀ ਹੁੰਦੀ ਹੈ ਤੇ ਉੱਥੇ ਸਕਾਰਾਤਮਕ ਊਰਜਾ ਦਾ ਵਾਸ ਰਹਿੰਦਾ ਹੈ। ਹੁਣ ਅਸੀਂ ਤੁਹਾਨੂੰ ਜੋ ਜਾਣਕਾਰੀ ਦੇਣ ਜਾ ਰਹੇ ਹਾਂ, ਉਹ ਇਹ ਹੈ ਕਿ ਨਮਕ ਨੂੰ ਲੈ ਕੇ ਕਿਹੜੇ-ਕਿਹੜੇ ਛੋਟੇ ਪਰ ਬੇਹੱਦ ਜ਼ਰੂਰੀ ਗੱਲਾਂ ਹਨ, ਜਿਨ੍ਹਾਂ ਦਾ ਤੁਹਾਨੂੰ ਖਾਸ ਰੂਪ ਨਾਲ ਧਿਆਨ ਰੱਖਣਾ ਚਾਹੀਦਾ ਹੈ, ਤਾਂ ਜੋ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ ਤੋਂ ਤੁਸੀਂ ਮੁਕਤ ਹੋ ਰਹੋ। ਦੂਜੇ ਪਾਸੇ ਅਸੀਂ ਤੁਹਾਨੂੰ ਨਮਕ ਦੇ ਉਪਾਇਆਂ ਬਾਰੇ ਵੀ ਦੱਸਾਂਗੇ, ਜਿਨ੍ਹਾਂ ਨੂੰ ਜੇਕਰ ਤੁਸੀਂ ਆਪਣੇ ਪ੍ਰਾਚੀਨ ਗ੍ਰੰਥਾਂ ਦੇ ਅਨੁਸਾਰ ਸਹੀ ਤਰੀਕੇ ਤੇ ਸਹੀ ਕਿਰਿਆ ਦੇ ਨਾਲ ਕਰ ਲਿਆ ਨਾ, ਤਾਂ ਨਾ ਸਿਰਫ ਤੁਹਾਡੇ ਘਰ ਬਲਕਿ ਪੂਰੇ ਪਰਿਵਾਰ ਦੇ ਮੈਂਬਰਾਂ ਦੀ ਜ਼ਿੰਦਗੀ ਤੇ ਚਮਤਕਾਰੀ ਤੇ ਸਕਾਰਾਤਮਕ ਬਦਲਾਅ ਆਵੇਗਾ। ਦਰਿੱਦਰਤਾ ਤੋਂ ਮੁਕਤੀ ਪਾਉਣ ਦਾ ਮਹਾ ਉਪਾਅ। ਮੰਨ ਲਓ ਤੁਹਾਡੇ ਘਰ ਵਿੱਚ ਦਰਿੱਦਰਤਾ ਤੇ ਪੈਰ ਪਸਾਰ ਲਏ ਨੇ, ਤੁਹਾਡੇ ਘਰ 'ਚ ਜਿੰਨੇ ਵੀ ਲੋਕ ਹਨ ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਤਾਂ ਜੋ ਵੀ ਉਹ ਕੰਮ ਕਰਦੇ ਹਨ ਉਹ ਕੰਮ ਵਿੱਚ ਬਹੁਤ ਮੁਸ਼ਕਲਾਂ ਆ ਜਾਂਦੀਆਂ ਹਨ, ਤੁਹਾਡੇ ਘਰ ਦੀ ਤਰੱਕੀ ਰੁਕ ਜਾਂਦੀ ਹੈ ਤੇ ਬਰਕਤ ਵੀ ਨਹੀਂ ਰਹਿੰਦੀ। ਤਾਂ ਇਹ ਉਪਾਅ ਕਰੋ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ। ਇਸ ਉਪਾਅ ਨੂੰ ਕਰਨ ਤੋਂ ਬਾਅਦ ਨਾ ਸਿਰਫ ਤੁਹਾਡੇ ਘਰ ਦੀ ਸਕਾਰਾਤਮਕ ਊਰਜਾ ਦਾ ਵਾਸ ਹੋ ਜਾਵੇਗਾ, ਬਲਕਿ ਤੁਹਾਡੇ ਘਰ 'ਚ ਬਰਕਤ ਵੀ ਵਧੇਗੀ, ਤਰੱਕੀ ਵੀ ਹੋਵੇਗੀ। ਤੁਹਾਡੇ ਘਰ 'ਚ ਹਰੇਕ ਮੈਂਬਰ ਆਪਣੀ ਜ਼ਿੰਦਗੀ ਵਿੱਚ ਸਫਲ ਹੋਣਗੇ ਤੇ ਇਹ ਬਹੁਤ ਅੱਗੇ ਤੱਕ ਜਾਣਗੇ। ਦੋਸਤੋ, ਬੁੱਧਵਾਰ ਨੂੰ ਛੱਡ ਕੇ ਜੇਕਰ ਤੁਸੀਂ ਕਿਸੇ ਵੀ ਦਿਨ ਆਪਣੇ ਘਰ 'ਚ ਪੋਚਾ ਲਗਾਉਂਦੇ ਹੋ ਤਾਂ ਪੋਚੇ ਦੇ ਪਾਣੀ 'ਚ ਬਸ ਇੱਕ ਚੁਟਕੀ ਨਮਕ ਪਾ ਦਿਓ। ਯਾਦ ਰੱਖੋ, ਬੁੱਧਵਾਰ ਦੇ ਦਿਨ ਕਦੇ ਵੀ ਘਰੇ ਪੋਚਾ ਨਹੀਂ ਲਗਾਇਆ ਜਾਂਦਾ। ਜੇਕਰ ਤੁਸੀਂ ਬੁੱਧਵਾਰ ਨੂੰ ਪੋਚਾ ਲਗਾਉਂਦੇ ਹੋ ਤਾਂ ਇਸ ਨਾਲ ਤੁਹਾਡੇ ਘਰ 'ਚ ਨਕਾਰਾਤਮਕ ਊਰਜਾ ਦਾ ਵਾਸ ਹੋ ਜਾਂਦਾ ਹੈ।
ਇਸ ਲਈ ਬੁੱਧਵਾਰ ਨੂੰ ਛੱਡ ਕੇ ਜਦ ਵੀ ਤੁਸੀਂ ਘਰੇ ਪੋਚਾ ਲਗਾਓ ਤਾਂ ਉਸ ਪਾਣੀ ਵਿੱਚ ਥੋੜ੍ਹਾ ਜਿਹਾ ਸੇਂਧਾ ਨਮਕ ਜ਼ਰੂਰ ਪਾ ਲਓ ਤੇ ਉਸੇ ਨਮਕ ਨਾਲ ਪੂਰੇ ਘਰ ਵਿੱਚ ਪੋਚਾ ਲਗਾਓ। ਇਸ ਨਾਲ ਘਰ 'ਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਉਸ ਘਰ 'ਚ ਮਾਤਾ ਲਕਸ਼ਮੀ ਜ਼ਰੂਰ ਵਾਸ ਕਰਦੀ ਹੈ, ਉੱਥੇ ਬਰਕਤ ਰਹਿੰਦੀ ਹੈ, ਤਰੱਕੀ ਹੁੰਦੀ ਹੈ, ਜ਼ਿੰਦਗੀ ਵਿੱਚ ਖੁਸ਼ਹਾਲੀ ਬਣੀ ਰਹਿੰਦੀ ਹੈ। ਹੁਣ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ। ਜੇਕਰ ਤੁਸੀਂ ਦਿਨ ਰਾਤ ਮਿਹਨਤ ਕਰਦੇ ਹੋ ਪਰ ਉਸ ਦਾ ਸਹੀ ਫਲ ਤੁਹਾਨੂੰ ਨਹੀਂ ਮਿਲਦਾ, ਤਾਂ ਤੁਹਾਡੀ ਜ਼ਿੰਦਗੀ 'ਚ ਬੇਵਜ੍ਹਾ ਖਰਚੇ ਵਧਦੇ ਜਾ ਰਹੇ ਹਨ, ਤਾਂ ਇਹ ਉਪਾਅ ਤੁਹਾਡੇ ਲਈ ਬਹੁਤ ਫਾਇਦੇਮੰਦ ਸਾਬਿਤ ਹੋ ਸਕਦਾ ਹੈ। ਜੇਕਰ ਤੁਸੀਂ ਇਸ ਨੂੰ ਸਹੀ ਦਿਨ ਤੇ ਸਹੀ ਤਰੀਕੇ ਨਾਲ ਕਰ ਲਿਆ ਨਾ, ਤਾਂ ਨਾ ਸਿਰਫ ਤੁਹਾਡੀ ਜ਼ਿੰਦਗੀ ਵਿੱਚ ਧਨ ਦੀ ਆਮਦਨ ਵਧੇਗੀ, ਬਲਕਿ ਇਸ 'ਚ ਪੈਂਦੀਆਂ ਰੁਕਾਵਟਾਂ ਵੀ ਦੂਰ ਹੋ ਜਾਣਗੀਆਂ। ਨਾਲ ਹੀ ਜੋ ਫਾਲਤੂ ਖਰਚੇ ਤੁਹਾਡੇ ਹੱਥੋਂ ਹੋ ਰਹੇ ਨੇ, ਉਹ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਇਸ ਉਪਾਅ ਨੂੰ ਤੁਸੀਂ ਵੀਰਵਾਰ ਨੂੰ ਕਰਨਾ ਹੈ। ਇਸ ਰਾਤ ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਸਾਦਾ ਕੱਚ ਦਾ ਗਲਾਸ ਲਓ ਤੇ ਉਸ ਵਿੱਚ ਗੰਗਾ ਜਲ ਭਰ ਲਓ। ਗੰਗਾ ਜਲ ਤੁਹਾਨੂੰ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਵੇਗਾ। ਇਸ ਤੋਂ ਬਾਅਦ ਇਸ ਗੰਗਾ ਜਲ ਵਿੱਚ ਹੁਣ ਇਸ ਗਲਾਸ ਦੇ ਉੱਪਰ ਲਾਲ ਕੱਪੜੇ ਨਾਲ ਇਸ ਨੂੰ ਢੱਕ ਦਿਓ। ਇਸ ਤੋਂ ਬਾਅਦ ਇਸ ਗਲਾਸ ਨੂੰ ਆਪਣੇ ਕਮਰੇ 'ਚ ਰੱਖ ਦਿਓ, ਜਿੱਥੇ ਤੁਸੀਂ ਸਭ ਤੋਂ ਜ਼ਿਆਦਾ ਸਮਾਂ ਬਿਤਾਉਂਦੇ ਹੋ। ਹਰ 15 ਦਿਨ ਬਾਅਦ ਇਸ ਪਾਣੀ ਨੂੰ ਬਦਲੋ ਅਤੇ ਫਿਰ ਇਸ ਤੋਂ ਇੱਕ ਚਮਚ ਨਮਕ ਪਾ ਦਿਓ ਇਸ ਵਿੱਚ। ਜੇਕਰ ਤੁਸੀਂ ਇਸ ਉਪਾਅ ਨੂੰ ਵੀਰਵਾਰ ਤੋਂ ਸ਼ੁਰੂ ਕਰਦੇ ਹੋ ਤੇ ਨਿਯਮਤ ਰੂਪ ਨਾਲ ਇਸ ਨੂੰ ਦੁਹਰਾਉਂਦੇ ਹੋ, ਤਾਂ ਤੁਹਾਡੇ ਉੱਪਰ ਜੋ ਵੀ ਦੋਸ਼ ਲੱਗਿਆ ਹੋਵੇਗਾ, ਉਹ ਹੌਲੀ-ਹੌਲੀ ਦੂਰ ਹੋ ਜਾਵੇਗਾ। ਇਸ ਨਾਲ ਨਾ ਸਿਰਫ ਤੁਹਾਡੀ ਮਿਹਨਤ ਸਫਲ ਹੋਵੇਗੀ, ਬਲਕਿ ਤੁਹਾਡੀ ਜ਼ਿੰਦਗੀ ਵਿੱਚ ਧਨ ਤੇ ਖੁਸ਼ਹਾਲੀ ਦੇ ਰਸਤੇ ਵੀ ਖੁੱਲ੍ਹ ਜਾਣਗੇ। ਤੁਸੀਂ ਜੋ ਵੀ ਮਿਹਨਤ ਕਰੋਗੇ, ਉਸ ਦਾ ਪੂਰਾ ਫਲ ਤੁਹਾਨੂੰ ਮਿਲੇਗਾ ਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਹੁਣ ਜੋ ਦੂਜਾ ਉਪਾਅ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਭੜਕੇ ਹੋਏ ਗ੍ਰਹਿਾਂ ਨੂੰ ਸ਼ਾਂਤ ਕਰਨ ਲਈ ਇੱਕ ਪ੍ਰਭਾਵਸ਼ਾਲੀ ਉਪਾਅ ਹੈ। ਜੇਕਰ ਤੁਹਾਡੇ ਘਰ ਸ਼ਨੀ ਦੋਸ਼ ਜਾਂ ਮੰਗਲ ਦੋਸ਼ ਹੈ ਤੇ ਇਸ ਦੀ ਵਜ੍ਹਾ ਨਾਲ ਤੁਸੀਂ ਲਗਾਤਾਰ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਹੋ, ਤੁਹਾਡੀ ਆਰਥਿਕ ਸਥਿਤੀ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ, ਤਾਂ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਮੰਗਲਵਾਰ ਜਾਂ ਸ਼ਨੀਵਾਰ ਦੇ ਦਿਨ ਜਦ ਵੀ ਤੁਸੀਂ ਦਹੀਂ ਖਾਓ, ਉਸ ਵਿੱਚ ਅੱਧਾ ਚਮਚ ਕਾਲਾ ਨਮਕ ਮਿਲਾ ਕੇ ਖਾਓ। ਇਹ ਬੇਹੱਦ ਹੀ ਸਰਲ ਪਰ ਪ੍ਰਭਾਵੀ ਉਪਾਅ ਹੈ। ਜੇਕਰ ਤੁਸੀਂ ਇਸ ਨੂੰ ਨਿਯਮਿਤ ਰੂਪ ਨਾਲ ਅਪਣਾਉਂਦੇ ਹੋ ਤਾਂ ਤੁਹਾਡੇ ਉੱਪਰ ਜੋ ਵੀ ਸ਼ਨੀ ਜਾਂ ਮੰਗਲ ਦੇ ਕਾਰਨ ਮੁਸ਼ਕਲਾਂ ਆਈਆਂ ਹਨ, ਉਸ ਦਾ ਪ੍ਰਭਾਵ ਹੌਲੀ-ਹੌਲੀ ਘੱਟ ਹੋਣ ਲੱਗੇਗਾ। ਧਿਆਨ ਰੱਖੋ, ਦੋਸ਼ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ, ਪਰ ਉਸ ਦੇ ਦੁਸ਼ਮ ਪ੍ਰਭਾਵ ਨੂੰ ਘੱਟ ਕੀਤਾ ਜਾ ਸਕਦਾ ਹੈ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਸ਼ਨੀ ਤੇ ਮੰਗਲ ਦੇ ਕਾਰਨ ਜੋ ਵੀ ਆਰਥਿਕ ਸੰਕਟ ਜਾਂ ਜ਼ਿੰਦਗੀ ਵਿੱਚ ਕੋਈ ਵੀ ਪਰੇਸ਼ਾਨੀ ਚੱਲ ਰਹੀ ਹੈ, ਤਾਂ ਹੌਲੀ-ਹੌਲੀ ਉਸ ਦਾ ਹੱਲ ਹੋਣ ਲੱਗੇਗਾ ਤੇ ਤੁਹਾਡੀ ਜ਼ਿੰਦਗੀ ਪਹਿਲਾਂ ਦੀ ਬਜਾਏ ਜ਼ਿਆਦਾ ਸੁਖਦ ਤੇ ਖੁਸ਼ਹਾਲ ਹੋ ਜਾਵੇਗੀ। ਹੁਣ ਤੀਜਾ ਉਪਾਅ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਦੁਰਭਾਗ ਤੋਂ ਮੁਕਤੀ ਪਾਉਣ ਲਈ ਇੱਕ ਮਹਾ ਉਪਾਅ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਸਮਤ ਤੁਹਾਡਾ ਸਾਥ ਨਹੀਂ ਦੇ ਰਹੀ, ਤੁਹਾਡੇ ਕੰਮ ਬਣਦੇ ਬਣਦੇ ਵਿਗੜ ਜਾਂਦੇ ਹਨ, ਤਾਂ ਜ਼ਿੰਦਗੀ ਵਿੱਚ ਅਸਫਲਤਾ ਮਿਲ ਰਹੀ ਹੈ, ਤਾਂ ਇਹ ਉਪਾਅ ਤੁਹਾਡੇ ਲਈ ਬੇਹੱਦ ਲਾਭਕਾਰੀ ਹੋਵੇਗਾ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਵੀਰਵਾਰ ਦੇ ਦਿਨ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਦੀ ਪੂਜਾ ਕਰਨੀ ਹੈ। ਇਸ ਤੋਂ ਬਾਅਦ ਅਗਲੇ 21 ਦਿਨਾਂ ਤੱਕ ਹਰ ਰੋਜ਼ ਸਵੇਰੇ ਜਦੋਂ ਵੀ ਇਸ਼ਨਾਨ ਕਰੋ ਤਾਂ ਇਸ਼ਨਾਨ ਵਾਲੇ ਪਾਣੀ ਵਿੱਚ ਇੱਕ ਇੱਕ ਚਮਚ ਨਮਕ ਮਿਲਾ ਲਓ। ਜੇਕਰ ਤੁਸੀਂ ਇਹ ਉਪਾਅ ਲਗਾਤਾਰ 21 ਦਿਨ ਤੱਕ ਕਰਦੇ ਹੋ ਤਾਂ ਤੁਹਾਡਾ ਦੁਰਭਾਗ ਤੁਹਾਡੀ ਜ਼ਿੰਦਗੀ ਵਿੱਚ ਮੁਸ਼ਕਲਾਂ ਪੈਦਾ ਕਰ ਰਿਹਾ ਤਾਂ ਤੁਹਾਡਾ ਖਤਮ ਹੋਣ ਲੱਗ ਜਾਵੇਗਾ ਤੇ ਹੌਲੀ-ਹੌਲੀ ਕਿਸਮਤ ਤੁਹਾਡਾ ਸਾਥ ਦੇਣ ਲੱਗੇਗੀ। ਇਸ ਤੋਂ ਬਾਅਦ ਜੋ ਵੀ ਤੁਸੀਂ ਕੰਮ ਸ਼ੁਰੂ ਕਰੋਗੇ, ਉਹ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ ਤੇ ਜ਼ਿੰਦਗੀ ਵਿੱਚ ਤਰੱਕੀ ਮਿਲੇਗੀ। ਦੋਸਤੋ, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਨਕਾਰਾਤਮਕ ਨੂੰ ਸਕਾਰਾਤਮਕ ਵਿੱਚ ਬਦਲਣਾ ਚਾਹੁੰਦੇ ਹੋ ਤਾਂ ਇਹਨਾਂ ਸਰਲ ਉਪਾਇਆਂ ਨੂੰ ਜ਼ਰੂਰ ਅਪਣਾਓ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।